ਯੋਗ ਰਾਜ ਸਿੰਘ ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬੜੇ ਦਿਨੋਂ ਤੋਂ ਗੁਰੂ ਮਹਾਰਾਜ ਦਾ ਹੁਕਮ ਹੋਇਆ ਜਦ ਦੀ ਇਹ ਫਿਲਮ ਰਿਲੀਜ਼ ਹੋਈ ਹੈ ਬੀਬੀ ਰਜਨੀ ਤੁਸੀਂ ਦੇਖੀ ਹੋਊਗੀ ਮੈਨੂੰ ਇਹ ਲੱਗਦਾ ਹੈ ਕਿ ਗੁਰੂ ਮਹਾਰਾਜ ਨੇ ਆਪ ਕਲਾ ਵਰਤਾਈ ਹੈ ਵਾਇਦ ਫਿਲਮ ਨਹੀਂ ਉਹਨੂੰ ਦੇਖ ਕੇ ਬਹੁਤ ਸਾਰੀ ਸਾਡੀ ਨਸਲ ਸਾਡੇ ਬਜ਼ੁਰਗ ਸਾਡੇ ਬੱਚੇ ਸਾਡੀਆਂ ਤਿਆਂ ਪੈਣਾ ਮਾਤਾਵਾਂ ਬੜਾ ਜੁੜ ਗਏ ਨੇ ਗੁਰੂ ਦੇ ਨਾਲ ਤੇ ਮੈਂ ਥਾਂ ਥਾਂ ਤੇ ਜਾ ਕੇ ਮਹਾਰਾਜ ਦਾ ਸ਼ੁਕਰਾਨਾ ਕਰ ਰਿਹਾ ਕਿਉਂਕਿ ਸਿਨਮ ਦੀ ਰਿਲੀਜ਼ ਤੋਂ ਪਹਿਲਾਂ ਮੈਂ ਮਹਾਰਾਜ ਜੀ ਨੂੰ ਬੇਨਤੀ ਕੀਤੀ ਸੀ ਕਿ ਸੱਚੇ ਪਾਤਸ਼ਾਹ ਉਪਰਾਲਾ ਕੀਤਾ ਤੇ ਹੱਥ ਤੁਸੀਂ ਰੱਖ ਲੈ ਤੇ ਗੁਰੂ ਮਹਾਰਾਜ ਨੇ ਐਸਾ ਥਾਪੜਾ ਦਿੱਤਾ ਦਸਵੇਂ ਪਾਤਸ਼ਾਹ ਨੇ ਗੁਰੂ ਘਰ ਨੇ ਅਕਾਲ ਪੁਰਖ ਦਾਤਾਰ ਪਿਤਾ ਨੇ ਹੀਦਾਂ ਸਿੰਘਾ ਨੇ ਤੇ ਬਾਬਾ ਦੀਪ ਸਿੰਘ ਜੀ ਨੇ ਕਿ ਬਹੁਤ ਸਾਰੀ ਸੰਗਤ ਜਿਹੜੀ ਹੈ ਉਹ ਜੁੜ ਗਈ ਔਰ ਕਮਾਲ ਦੀ ਗੱਲ ਇਹ ਹੈ ਕਿ ਬਹੁਤ ਸਾਰੇ ਲੋਕ ਜਦਵੀ ਫਿਲਮ ਦੇਖ ਕੇ ਜਾ ਰਹੇ ਤਾਂ ਸਿੱਧਾ ਹਰਮੰਦਰ ਸਾਹਿਬ ਜਾ ਰਹੇ ਹੈ ਦੁੱਖ ਪੰਜਨੀ ਬੇਰੀ ਦੇ ਜਾ ਕੇ ਬਹੁਤ ਸਾਰੇ ਲੋਕ ਲੋਕਾਂ ਨੇ ਮੈਨੂੰ ਫੋਨ ਕੀਤਾ ਕਿ ਬਹੁਤ ਸਾਰੇ ਲੋਕ ਠੀਕ ਹੋ ਰਹੇ ਕਿਉਂਕਿ ਲੋਕਾਂ ਦੀ ਸ਼ਰਧਾ ਬੜੀ ਜਾ। ਸੋ ਮੈਂ ਧੰਨਵਾਦ ਕਰਨਾ ਹੈ ਦਸਵੇਂ ਪਾਤਸ਼ਾਹ ਦਾ ਧਿਰੂ ਕਰਦਾ ਕਿ ਤੁਹਾਡਾ ਲੱਖ ਲੱਖ ਸ਼ੁਕਰ ਹੈ ਸੰਗਤ ਦਾ ਜਿੰਨੇ ਨੇ ਹੋ ਮਹਾ ਕਿ ਇਸ ਫਿਲਮ ਨੂੰ ਹਿੱਟ ਕੀਤਾ ਹੈ ਔਰ ਇਕ ਅਗਲੀ ਰੱਬ ਨੇ ਵਰਤਾਈ ਇਹਨੂੰ ਆਪਣੇ ਗੱਲ ਨਾਲ ਲਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਈ ਸੰਗਤ ਨੂੰ ਕੋਈ ਸੰਦੇਸ਼ ਦੇਣਾ ਜਾਊਂਗਾ ਜੀ ਨੌਜਵਾਨ ਜਿਹੜੀ ਆਪਣੀ ਸੰਗਤ ਦਾ ਜਿਹੜੀ ਕਰਾਹੇ ਪੈ ਰਹੀ ਜਿਵਾਲੀ ਦੇਖੋ ਗੱਲ ਇਹ ਹੈ ਕਿ ਪਹਿਲਾਂ ਮਾਵਾ ਤੇ ਘਰ ਦੇ ਵਿੱਚ ਜਿਹੜੇ ਬਜ਼ੁਰਗ ਹੁੰਦੇ ਸੀ ਉਹ ਗੁਰੂਆਂ ਦੀਆਂ ਗੱਲਾਂ ਸਿੰਘਾਂ ਦੀਆਂ ਗੱਲਾਂ ਪੰਥ ਦੀਆਂ ਗੱਲਾਂ ਸਿੱਖੀ ਦੀਆਂ ਗੱਲਾਂ ਪੰਜਾਬ ਦੀਆਂ ਗੱਲਾਂ ਛੋਟੇ ਛੋਟੇ ਨਿਆਣਿਆਂ ਨੂੰ ਸੁਪਾਉਂਦੇ ਹੁੰਦੇ ਸੀ ਕਹਾਣੀਆਂ ਦੱਸਦੇ ਹੁੰਦੇ ਸੀ ਕਮਾਲ ਦੀ ਗੱਲ ਇਹ ਹੈ ਕਿ ਜਦੋਂ ਮੈਂ ਕਿਸੇ ਨੂੰ ਪਹਿਲਾਂ ਪੁੱਛਿਆ ਬੀਬੀ ਰਜਨੀ ਬਾਰੇ ਪਤਾ ਕਹਿੰਦੇ ਸੰਤਾ ਪਤਾ ਨਹੀਂ ਔਰ ਵੱਡੇ ਬੰਦੇ ਨੂੰ ਨਹੀਂ ਪਤਾ ਪਰ ਮੈਂ ਸਮਝਦਾ ਕਿ ਜਦ ਕੋਕ ਚ ਹੈ ਨਾ ਬੱਚਾ ਉਦੋਂ ਮਾਂ ਦਾ ਫਰਜ਼ ਬਣਦਾ ਉਹਨੂੰ ਪਾਠ ਕਰਾਉਣਾ ਪੜਾਉਣਾ ਕਿਉਂਕਿ ਜਿਹੜੀ ਚੀਜ਼ ਹੈ ਬਚਪਨ ਤੋਂ ਕੋਕ ਚ ਸ਼ੁਰੂ ਹੋਣੀ ਹੈ ਤੇ ਮੇਰੀ ਬੇਨਤੀ ਹੈ ਕਿ ਜੇ ਆਪਾਂ ਉਪਰਾਲਾ ਕਰਾਂਗੇ ਗੁਰੂ ਘਰ ਨਾਲ ਜੋੜਾਂਗੇ ਕਿਉਂਕਿ ਪਰਦਾ ਜਿਹੜਾ ਅੱਜ ਕੱਲ ਕਿਤਾਬਾਂ ਕੋਈ ਪੜਦਾ ਨਹੀਂ ਹਿਸਟਰੀ ਭਾਈ ਜੀ ਕੋਈ ਨਹੀਂ ਪੜਦਾ ਸਕੂਲਾਂ 'ਚ ਕੋ ਜਾ ਕੇ ਰਾਜੀ ਨਹੀਂ ਕੋਲ ਦੇ ਜਾ ਕੇ ਰਾਜੀ ਨਹੀਂ ਮੈਂ ਸਮਝਦਾ ਜਿਹੜਾ ਸਿਨੇਮਾ ਹੈ ਨਾ ਇਹਦਾ ਬੜਾ ਇਫੈਕਟ ਹੈ ਜੀ ਬਹੁਤ ਸੰਗਤ ਇਫੈਕਟ ਹੋਇਆ ਜੀ ਤੁਸੀਂ ਆਪ ਵੀ ਦੇਖਿਆ ਜੀ ਤੁਸੀਂ ਆਪ ਵਰਤ ਰਹੇ ਹੋ ਵਿੱਚ ਸੋ ਮੈਂ ਸਮਝਦਾ ਕਿ ਜੇ ਮਹਾਰਾਜ ਸਾਡੇ ਐਸਜੀਪੀਸੀ ਵਾਲੇ ਸਾਨੂੰ ਥੋੜੀ ਜੀ ਇਜਾਜ਼ਤ ਦੇ ਦੇਣ ਤੇ ਮੈਂ ਸਮਝਦਾ ਮਿਆਂ ਪੰਜਾਂ ਸਾਲਾਂ 'ਚ ਮਹਾਰਾਜ ਦੀ ਕਿਰਪਾ ਨਾਲ ਥਾ ਆਪਣੇ ਨਾਲ ਕੁਝ ਤਾਂ ਕੁਝ ਹੋ ਜਾਊਗਾ ਕਿਉਂਕਿ ਜਦੋਂ ਆਪਾਂ ਗੁਰੂ ਦਾ ਨਾਮ ਰੱਬ ਦਾ ਨਾਮ ਲੈਣਾ ਸ਼ੁਰੂ ਕਰਦਾਂਗੇ ਤੇ ਫਿਰ ਆਪਣੇ ਜੋ ਧਰਮ ਨਾ ਦੀ ਚੀਜ਼ ਵਰਗ ਨਾ ਦੀ ਚੀਜ਼ ਉੱਠ ਬੈਠ ਕੋਈ ਨੀਚ ਨਹੀਂ ਹੈ ਸਭ ਬਰਾਬਰ ਹੀ ਨੇ ਸੋ ਮੇਰੇ ਖਿਆਲ ਨਾਲ ਕਿ ਸਿਨੇਮਾ ਜਿਹੜਾ ਹੈ ਅੱਜ ਦੀ ਡੇਟ 'ਚ ਬਹੁਤ ਵੱਡੀ ਪੜ੍ਹਾਈ ਹੈ ਤੁਸੀਂ ਮਹਾਰਾਜ ਰਣਜੀਤ ਸਿੰਘ ਦਾ ਰਾਜ ਪੜ੍ਹਿਆ ਹੁਣ ਉਸਨੇ ਪੜ੍ਹਾਈ ਉਹ ਕੁਛ ਕੋਟੀ ਦੀ ਸੀ ਬਜ਼ੁਰਗ ਪੜ੍ਹੇ ਸੀ ਪਿੰਡਾਂ ਦੇ ਵਿੱਚ ਆਪਣੇ ਸ਼ਸਤਰ ਤ阿里 ਫੌਜ ਸੀ ਆਪਣੇ ਫੈਸਲੇ ਆਪ ਕਰਦੇ ਸੀ ਔਰ ਪੜ੍ਹਾਈ ਲੋਕ ਬਾਹਰੋਂ ਪੜ੍ਹਨ ਹੁੰਦੇ ਸੀ ਸੋ ਮੈਂ ਸਮਝਦਾ ਉਸ ਸਮਾਂ ਆਪਣੇ ਸਾਰੇ ਨੂੰ ਪ੍ਰਾਲਾ ਕਰਨਾ ਚਾਹੀਦਾ ਛੇਤੀ ਆ ਜਾਊਗਾ ਜੇ ਆਪਾਂ ਫਿਲਮ ਹਾਊਸ ਪੱਦਰ ਦੀ ਬਣਾਈਏ ਤੁਹਾਡੇ ਵੱਲ ਅਪੀਲ ਹੀ ਕਰ ਸਕਦਾ ਦਰਖਾਸਤ ਹੀ ਕਰ ਸਕਦਾ ਉਹਨਾਂ ਸਾਡੇ ਵੱਡ ਬਡੇਰੇ ਸਾਨੂੰ ਇਜਾਜ਼ਤ ਦੇ ਦੇਣ ਥਾਪੜਾ ਦੇ ਕੇ ਕਿਉਂਕਿ ਹਣ ਦੇਖੋ ਦਸਤ ਨੇ ਸਰੰਦ ਸੀ ਉਹਨਾਂ ਨੇ ਸਾਨੂੰ ਪਰਮਿਸ਼ਨ ਵੀ ਦੇ ਦਿੱਤੀ ਸਾਰਾ ਕੁਝ ਦੇ ਤੱਕ ਉਹਨੇ ਫਿਲਮ ਦੇਖੀ ਵੀ ਫਿਰ ਫਿਲਮ ਬੰਦ ਕਰਾਤੀ ਨੁਕਸਾਨ ਕਿਦਾ ਹੋਇਆ ਸਿੱਖ ਕੌਮ ਦਾ ਹੋਇਆ ਨਹੀਂ ਪੰਜਾਬ ਦਾ ਹੋਇਆ ਜੀ ਸੋ ਨੁਕਸਾਨ ਆਪਾਂ ਨਾ ਕਰੀਏ ਜੇ ਕੋਈ ਚੀਜ਼ ਬਣਾਉਂਦਾ ਹੈ ਔਰ ਉਸ ਮर्यादा 'ਚ ਬਣਾਉਂਦਾ ਉਹਨੂੰ ਪਰਪਰਲਤ ਕਰੀਏ ਉਹਨੂੰ ਆਪ ਜ਼ੋਰ ਲਾ ਕੇ ਉਹਨੂੰ ਅੱਗੇ ਤੋਰੀਏ ਇਹ ਮੇਰੀ ਬੇਨਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ